ਕਿਸਾਨ ਵੀਰੋ, ਜਿਹੜਾ ਧਲਿਆਰਾ ਪਸ਼ੂਆਂ ਤੇ ਪੈਂਦਾ ਉਹ ਕਿਵੇਂ ਬਣਦਾ, ਅੱਜ ਬਾਈ ਹੈਪੀ ਤੋਂ ਸਿੱਖਦੇ ਆ। ਤੇ ਬਾਈ ਜੀ, ਪਹਿਲਾਂ ਤਾਂ ਜਿਹੜੀ ਆਪਾਂ ਰੱਸੀ ਦੀ ਗੱਲ ਕਰੀਏ, ਕਿੰਨੇ ਫੁੱਟ ਹੋਣੀ ਚਾਹੀਦੀ ਹੈ?
ਰੱਸੀ ਪੱਚੀ ਫੁੱਟ ਹੋਣੀ ਚਾਹੀਦੀ ਹੈ ਜੀ, ਵੀਹ ਤੋਂ ਮਤਲਬ ਚੌਵੀ ਫੁੱਟ ਦਾ ਹੀ ਬਣ ਜਾਂਦਾ, ਵੀਹ ਦੇ ਹੀ ਜਿੱਡਾ ਕੁ ਰੱਸੀ ਲਾਉਂਗੇ ਉਹ ਹਿਸਾਬ ਨਾਲ ਧਲਿਆਰਾ ਬਣ ਜੂ ਜੀ।
ਹਾਂ, ਮੰਨ ਲਾ ਚੌਵੀ ਪੱਚੀ ਫੁੱਟ ਰੱਸੀ ਹੋਣੀ ਚਾਹੀਦੀ ਹੈ।
ਚੌਵੀ ਪੱਚੀ ਫੁੱਟ ਰੱਸੀ ਘੱਟੋ ਘੱਟ ਹੋਵੇ ਹੋਵੇ ਜੀ।
ਠੀਕ ਹੈ, ਉਸ ਤੋਂ ਬਾਅਦ ਕੀ ਕਰਨਾ ਜੀ ਆਪਾਂ?
ਇਹ ਤੋਂ ਬਾਅਦ ਆ ਦੋਨੇ ਸਿਰੇ ਜੋੜ ਲਏ ਜੀ ਇਹਦੇ ਆਪਾਂ, ਬਰੋਬਰ ਕਰ ਲਏ ਜੀ।
ਦੋ ਦੋਨੇ ਸਿਰੇ ਜੋੜ ਦੇ। ਠੀਕ ਹੈ, ਠੀਕ ਹੈ, ਮੋਢੇ ਤਾਂ ਹੀ ਲੈ ਜਾਣਾ।
ਇਹਨੂੰ ਮੋਢੇ ਤੱਕ ਲੈ ਗਏ ਜੀ, ਮੋਢੇ ਤੱਕ ਲੈ ਗਏ ਜੀ।
ਠੀਕ ਹੈ, ਠੀਕ ਹੈ, ਇਹਦੇ ਉੱਪਰ ਛੱਟ ਲਿਆ ਹੱਥ ਦੇ।
ਇਹਨੂੰ ਆਪਾਂ ਐ ਸਿੱਟ ਲਿਆ ਜੀ ਹੱਥ ਤੇ, ਹੱਥ ਤੇ ਸਿੱਟ ਲਿਆ ਜੀ, ਠੀਕ ਹੈ।
ਠੀਕ ਹੈ, ਠੀਕ ਹੈ, ਇੱਕ ਇੱਕ ਹਿੱਸਾ ਉਂਗਲਾਂ ਦੇ ਵਿੱਚ ਦੀ ਕੱਢ ਦੇਣਾ, ਅੰਗੂਠੇ ਵਾਲੀ ਉਂਗਲ ਦੇ ਨਾਲ ਦੀ।
ਰੱਸਾ ਹੱਥ ਤੇ ਸਿੱਟ ਕੇ ਜੀ ਇਹਦਾ ਆ ਇੱਕ ਹੀ ਹਿੱਸਾ ਲੈ ਕੇ, ਇੱਕ ਲੜ ਲੈ ਕੇ ਜੀ, ਐ ਉਂਗਲਾਂ ਦੇ ਵਿਚਾਲ ਦੀ ਕੱਢ ਲਿਆ ਜੀ ਆਪਾਂ, ਠੀਕ ਹੈ। ਇਹਦੇ ਤਿੰਨ ਲੜ ਬਣ ਗਏ ਜੀ।
ਮੰਨ ਲਾ ਵੀ ਇਹ ਗਿੱਠ ਹੋਣਾ ਚਾਹੀਦਾ ਘੱਟੋ ਘੱਟ।
ਹਾਂ, ਗਿੱਠ ਘੱਟੋ ਘੱਟ ਹੋਣਾ ਚਾਹੀਦਾ, ਕਿਉਂ ਗੰਢ 'ਚ ਵੀ ਆ ਜਾਊਗਾ ਜੀ ਇਹ, ਠੀਕ ਹੈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤਿੰਨ ਲੜ ਕੱਢ ਲਏ ਜੀ ਆਪਾਂ, ਤਿੰਨ ਲੜ ਹੋ ਗਏ ਜੀ। ਜਿਹੜਾ ਆ ਪਹਿਲਾ ਲੜ ਹੈ ਜੀ, ਠੀਕ ਹੈ, ਸਿਰੇ ਵਾਲਾ ਲੜ ਹੈ ਜੀ, ਜਿਹੜੇ ਆਪਾਂ ਸਿਰੇ ਜੋੜੇ ਸੀ ਉਹ ਲੜ ਅੰਗੂਠੇ ਦੇ ਉੱਤੋਂ ਦੀ ਸਿੱਟ ਲਓ ਜੀ, ਉੱਤੋਂ ਸਿੱਟ ਲਿਆ ਜੀ, ਠੀਕ ਹੈ ਜੀ।
ਹਾਂ ਹਾਂ, ਜਿਹੜਾ ਸਿਰਿਆਂ ਵਾਲਾ ਲੜ ਹੈ ਇਹ, ਹਾਂ, ਅੰਗੂਠੇ ਦੇ ਉੱਪਰ ਦੀ ਛੱਡਦਾ। ਠੀਕ ਹੈ, ਠੀਕ ਹੈ,
ਇਹ ਤੋਂ ਬਾਅਦ ਜਿਹੜਾ ਥੱਲੇ ਦੱਬਿਆ ਵਾ ਸੀ ਲੜ ਜੀ, ਉਹਨੂੰ ਇਹਦੇ ਵਿੱਚ ਐਂ ਅੰਗੂਠੇ ਥੱਲੇ ਦੱਬ ਲਓ ਜੀ, ਨੱਬ ਲਿਆ ਜੀ।
ਹਾਂ, ਉਹ ਅੰਗੂਠੇ ਦੇ ਸਾਹਮਣੇ ਦੀ ਨਿਕਾਲੋ। ਹਾਂ, ਠੀਕ ਹੈ,
ਜਿਹੜਾ ਆਹ ਸਿਰਾ ਜੀ, ਇਹਨੂੰ ਇਹਦੇ ਵਿੱਚ ਦੀ ਲੰਘਾ ਦਿਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਇੱਕ ਗੰਢ ਪੈ ਗਈ।
ਲਓ ਜੀ, ਬਾਈ ਜੀ ਗੰਢ ਪੈ ਗਈ, ਇਹ ਗੰਢ ਪੈ ਗਈ ਜੀ ਇੱਕ, ਠੀਕ ਹੈ ਜੀ,
ਠੀਕ ਹੈ, ਇੱਕ ਇੱਕ ਮਿੰਟ। ਹਾਂ, ਹੁਣ ਗੰਢ ਪੈ ਗਈ ਆ।
ਗੰਢ ਪੈ ਗਈ ਜੀ ਇੱਕ, ਠੀਕ ਹੈ ਜੀ।
ਹੂੰ,
ਉਸ ਤੋਂ ਬਾਅਦ ਦੇ ਵਿੱਚ ਫੇਰ ਆਪਾਂ ਰੱਸਾ ਬਰੋਬਰ ਕਰ ਲਿਆ ਸਾਰਾ ਜੀ, ਬਚ ਗਿਆ ਜੀ, ਵੱਡਾ ਰੱਸਾ ਬਰਾਬਰ ਕਰ ਲਿਆ ਜੀ, ਠੀਕ ਹੈ।
ਜਿਹੜਾ ਜਿਹੜਾ ਵੱਡਾ ਰੱਸਾ ਇਹਨੂੰ ਬਰਾਬਰ ਕਰ ਲੈਣਾ। ਕਰ ਲਿਆ, ਕਰ ਲਿਆ।
ਬਰਾਬਰ ਕਰਕੇ ਜੀ ਆਪਾਂ ਜਿੰਨਾ ਕੁ ਮਤਲਬ ਕਿ ਇੰਨਾ ਕੁ ਛੱਡ ਗਏ ਜੀ, ਯਾਨੀ ਕਿ ਥੋੜਾ ਜਿਹਾ ਛੱਡ ਗਏ ਆਪਾਂ, ਜਿੰਨੇ ਕਿ ਨੱਕ ਦੀ ਸਪੇਸ ਹੈ ਜਿੰਨੀ ਕੁ ਆਪਾਂ ਮੰਨ ਲਓ ਕਿ ਵੀ ਨੱਕ ਉੱਤੋਂ ਦੀ ਆ ਜੇ।
ਠੀਕ ਹੈ, ਮੰਨ ਲਾ ਵੀ ਪੌਣਾ ਕੁ ਫੁੱਟ ਛੱਡ ਕੇ। ਠੀਕ ਹੈ, ਹਾਂ,
ਉਸ ਤੋਂ ਬਾਅਦ ਦੇ ਵਿੱਚ ਆਹ ਲੜ ਫੇਰ ਵਧਾ ਲਿਆ ਜੀ, ਇੱਕ ਲੜ ਰੱਸਾ, ਇੱਕ ਲੜ ਵਧਾ ਲਿਆ ਜੀ।
ਇੱਕ ਰੱਸਾ, ਇੱਕ ਲੜ, ਇੱਕ ਲੜ ਵਧਾ ਲੈਣਾ। ਠੀਕ ਹੈ, ਕਿਹੜੀ ਕਿਹੜੀ ਉਂਗਲ ਦੇ ਅੰਗੂਠੇ ਦੇ ਨਾਲ ਵਾਲੀ ਉਂਗਲ ਵਿੱਚ ਨਿਕਾਲ ਲੈਣਾ।
ਲੜ ਵਧਾ ਕੇ ਇਹਨੂੰ ਇਸ ਲੋਟ ਫੇਰ ਹਾਂਜੀ ਨਾਲ ਵਾਲੀ ਉਂਗਲ ਦੇ ਵਿੱਚ ਹੀ ਲੰਘਾ ਲੈਣਾ ਜੀ, ਠੀਕ ਹੈ ਜੀ।
ਠੀਕ ਹੈ,
ਆਹ ਕਰਕੇ ਜੀ ਉਸ ਤੋਂ ਬਾਅਦ ਫੇਰ ਉਹਨੂੰ ਉਸੇ ਟਾਈਪ ਹੀ ਜੀ, ਉਹਨੂੰ ਉੱਤੋਂ ਦੀ ਜੀ ਆਹਾ ਅੰਗੂਠੇ ਦੇ ਥੱਲੇ ਦੀ ਦੱਬ ਲਿਆ ਜੀ, ਠੀਕ ਹੈ ਜੀ।
ਜਿਹੜਾ ਵੱਡਾ ਰੱਸਾ ਉਹ ਉਹਨੂੰ ਉੱਤੋਂ ਦੀ ਨਿਕਾਲ ਦੇ ਦੋਨਾਂ ਦੇ ਉਂਗਲਾਂ ਦੇ। ਹਾਂ, ਇਹ ਅੰਗੂਠੇ ਦੇ ਥੱਲੇ ਦੱਬ ਲਿਆ।
ਇਹਨੂੰ ਵਿੱਚ ਦੀ ਲੰਘਾਤਾ ਜੀ,
ਠੀਕ ਹੈ, ਫੇਰ ਜਿਹੜਾ ਆਪਣੇ ਅੰਗੂਠੇ ਦੇ ਉੱਪਰ ਦੀ ਹੈ ਉਹਦੇ ਵਿੱਚ ਨਿਕਾਉਣੀ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਹਾਂ,
ਲਓ ਜੀ, ਇਹ ਦੂਜੀ ਗੰਢ ਪੈ ਗਈ ਜੀ, ਹਾਂਜੀ।
ਦੋ ਗੰਢਾਂ ਪੈ ਗਈਆਂ।
ਆਹ ਲਓ ਜੀ, ਠੀਕ ਹੈ ਜੀ, ਹਾਂਜੀ।
ਠੀਕ ਹੈ, ਦੋ ਗੰਢਾਂ ਪੈ ਗਈਆਂ। ਠੀਕ ਹੈ,
ਇਹ ਮਰਤਲਿਆਰਾ ਬਣ ਗਿਆ ਜੀ,
ਬਸ ਇਹ ਧਲਿਆਰਾ ਬਣ ਗਿਆ।
ਇਹ ਬਣ ਗਿਆ ਜੀ, ਹਾਂਜੀ।
ਜਿਹੜਾ ਹੁਣ ਆਹ ਵੱਡਾ ਰੱਸਾ ਹੈ ਇਹ ਇਹਦੇ ਛੋਟੇ ਵਿੱਚ ਦੀ ਨਿਕਾਉਣਾ।
ਇਹਨੂੰ ਇਹਦੇ ਵਿੱਚ ਦੀ ਇਹਦੇ ਵਿੱਚ ਦੀ ਲੰਘਾ ਦਿਓ ਜੀ। ਇੱਥੇ ਨੱਕ ਮਤਲਬ ਕਿ ਬੂਥ ਆ ਜੂ ਜੀ ਮੱਝ ਦੀ, ਮੱਝ ਆ ਗਈ, ਗਾਂ ਆ ਗਈ, ਇੱਥੋਂ ਦੀ ਬੂਥ ਆ ਜੂ ਜੀ।
ਠੀਕ ਹੈ, ਠੀਕ ਹੈ, ਹਾਂ, ਨਿਗਾ ਨਿਗਾਇਓ ਮਾੜਾ ਜਿਹਾ, ਨਿਗਾਇਓ ਮਾੜਾ ਜਿਹਾ।
ਆਹ ਤਾਂ ਜਿਹੜੇ ਆਹ ਦੋਨੇ ਲੜ ਆ ਜੀ, ਇਹ ਸਿਰ ਤੇ ਵੱਜ ਜਾਣਗੇ। ਆਪਾਂ ਪਾ ਕੇ ਦਿਖਾ ਦਿੰਦੇ ਆ ਜੀ, ਗਾਂ ਦੇ ਗਾਂ ਦੇ ਪਾ ਕੇ ਦਿਖਾ ਦਿੰਦੇ ਆ ਜੀ ਆਪਾਂ।
ਹਾਂ, ਪਾ ਕੇ ਦਿਖਾ ਦੇ। ਠੀਕ ਹੈ, ਮੱਝ ਦੀ ਪਾ ਕੇ ਦਿਖਾ ਦੇ ਜਿਹੜੀ ਦੀ ਆਪਾਂ ਵੀਡੀਓ ਪਾਉਣੀ ਆ ਜੀ। ਥੋੜੀ ਡਰਦੀ ਆ।
ਮੱਝ ਥੋੜੀ ਡਰਦੀ ਹੈ ਜੀ, ਠੀਕ ਹੈ ਜੀ।
ਠੀਕ ਹੈ, ਚੱਲ ਜੇ ਡਰਦੀ ਆ ਤਾਂ ਰਹਿਣ ਦੇ, ਸੱਟ ਨਾ ਖਾ ਲੇ।
ਕੋਈ ਨਹੀਂ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਹੈ,
ਨਾ ਪੁੱਤ ਨਾ।
ਮੈਂ ਤਾਂ ਐਂ ਕਹਿਣਾ ਵੀ ਆਪਾਂ ਜਦੋਂ ਵੀਡੀਓ ਪਾਈ,
ਆ ਲਓ ਜੀ,
ਇਹ ਮੱਝ ਪਕਾਊ ਹੈ ਜੀ, ਇਹਦੀ ਆਪਾਂ ਇਹ ਤੋਂ ਬਾਅਦ ਵੀਡੀਓ ਪਾਵਾਂਗੇ।
ਆ ਲਓ ਜੀ, ਆਹ ਧਲਿਆਰਾ ਪੈ ਗਿਆ ਜੀ ਇਹਦੇ।
ਠੀਕ ਹੈ, ਧਲਿਆਰਾ ਬਣ ਗਿਆ, ਗੰਢ ਦਾ ਮਤਲਬ ਗੰਢ ਆ ਜੂ ਮਗਰ।
ਗੰਢ ਆ ਜੀ ਜਿੱਥੇ ਤਾਂ। ਹਾਂਜੀ, ਠੀਕ ਹੈ।
ਠੀਕ ਠੀਕ ਠੀਕ। ਸੋ ਜੇਕਰ ਕਿਸੇ ਭਰਾ ਨੇ ਸਿੱਖਣਾ ਹੋਵੇ ਤਾਂ ਤੁਸੀਂ ਸਲੋ ਮੋਸ਼ਨ ਤੇ ਸਿੱਖ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ। ਆਪਾਂ ਇਸ ਮੱਝ ਦੀ ਵੀਡੀਓ ਬਣਾ ਰਹੇ ਹਾਂ। ਜੇਕਰ ਕਿਸੇ ਮੱਝ ਭਰਾ ਨੇ ਮੱਝ ਲੈਣੀ ਹੈ ਤਾਂ ਜ਼ਰੂਰ ਸੰਪਰਕ ਕਰਿਓ।